ਵੀ ਆਪਾਂ ਕਿਹੜਾ ਪਲੇਅਰ ਇਟਲੀ ਸੱਦੀਏ। ਮੌਲਾ ਭਰਾ ਗੱਲਾਂ ਕਰਦਾ ਸੀ ਵੀ ਬਾਈ ਜਦੋਂ ਮੈਂ ਇਟਲੀ ਹੈ ਤੇ ਮੇਰੀ ਸਾਰੀ ਗੱਲ ਕੇਰ ਭਾਈ ਸਾਡੇ ਭਰਾ ਨੇ ਉੱਥੇ ਵੱਡਾ ਸਰਕਾਰ ਵਾ ਕਿੱਥੋਂ ਆ ਗਿਆ ਸਾਡਾ ਭਰਾ ਰਾਮਪੁਰੇ ਵਾਲਾ ਵੀ ਆ ਗਿਆ।
ਬੱਬੂ ਭਲੌੜ ਭਦੌੜ ਦੀ ਟੀਮ ਦਾ ਮੈਚ ਆ ਗਿਆ ਦੋਸਤੋ।
ਕਾਲੇ ਤੋਂ ਆਇਆ ਮੈਨੂੰ ਲੱਗਦਾ ਇਹ ਤੇ ਦੂਜੀ ਭਿੰਡਰਾਂ ਦੇ ਉੱਤੇ ਗਰਾਊਂਡ ਤਿਆਰ ਕਰ ਰਹੇ ਸੀਗੇ।
ਹਾਂ,
ਹਾਂ, ਅੱਜ ਸਾਥ ਆਪ ਲੱਗੇ ਹੋਏ ਸੀਗੇ ਨਾਲ ਲੈ ਵੀ ਮੇਰੇ ਵਾਲਿਆ। ਹਾਂ, ਇਹ ਹੁਣ ਮੱਖਣ ਵਾਲੀ ਵੀ ਗੱਲ ਹੋ ਗਈ ਹੈ। ਦੋ ਦੋ ਮੇਲੇ ਇੱਕ ਦਿਨ ਦੇ ਵਿੱਚ ਦੇਵ ਦਿਆਲਪੁਰੇ ਵਾਲਿਆ ਕਾਲੂ ਵੀ ਹੁਣ ਐਨ ਚੜ੍ਹਦਾ। ਗੁਰੂ ਮਹਾਰਾਜ ਦੀ ਮਿਹਰ ਹੈ। ਆਹ ਖੇਡ ਕਬੱਡੀ ਹੈ, ਲਾਸਟ ਕੁਆਟਰ ਫਾਈਨਲ ਮੈਚ ਜਿਹੜਾ ਉਹ ਖੇਡਿਆ ਜਾ ਰਿਹਾ। ਨੇੜੇਵਾਲ ਤੇ ਖਾਂਦੇ ਵਾਲਾ, ਇਹ ਦੋਨੋਂ ਟੀਮਾਂ ਪਹਿਲੇ ਸੈਮੀਫਾਈਨਲ ਦੇ ਲਈ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ।
ਨੈਣੇ ਵਾਲਾ ਤੇ ਥਾਂਦੇ ਵਾਲਾ। ਇੱਕ ਬਾਈ ਕਹਿੰਦਾ ਜਦੋਂ ਨੈਣੇ ਵਾਲਾ ਤੇ ਥਾਂਦੇ ਵਾਲਾ ਦਾ ਮੈਚ ਹੋਇਆ, ਕਹਿੰਦਾ ਕੰਤੀ ਉਹਨਾਂ ਨੂੰ ਪੰਦਰਾਂ ਪੰਦਰਾਂ ਨੰਬਰ ਦੇ ਦੀ। ਮੈਂ ਕੋਈ ਨਾ ਬਾਈ, ਇਹ ਪ੍ਰਬੰਧਕ ਜਿੱਦਾਂ ਕਹਿਣਗੇ।
ਹਾਂਜੀ, ਯਾਰ ਜੇਕਰ ਬਾਹਰ ਕਰਨਾ ਸੀ ਪ੍ਰਧਾਨ ਜੀ, ਹੁਣ ਕੱਲੀ ਕਬੱਡੀ। ਸਾਢੇ ਦਸ ਤੇ ਗਿਆਰਾਂ ਨੰਬਰ ਦੇ, ਹਾਂ, ਸਾਢੇ ਦਸ ਤੇ ਗਿਆਰਾਂ। ਖਾਂਦੇ ਵਾਲਾ ਤੇ ਨੇੜੇਵਾਲ ਦੋਨੋਂ ਟੀਮਾਂ ਇਹ ਪਹਿਲਾ ਸੈਮੀ ਲਈ ਗਰਾਊਂਡ ਵਿੱਚ ਆ ਜਾਣਗੀਆਂ। ਆਹ ਮੈਚ ਤੋਂ ਬਾਅਦ ਮੇਰੇ ਵਾਲੇ ਮਾਈਕ ਉੱਤੇ ਲੈ ਵੀ ਭੈਣੇ ਲੈ ਤੂੰ ਵੀ ਤਿਆਰ ਨਹੀਂ। ਸਾਡੇ ਏਰੀਏ ਦਾ ਮਾਣ ਹੈ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਮੈਚ ਜਿਹੜਾ ਭਦੌੜ ਤੇ ਭਾਗੀ ਦਾ ਮੈਚ ਮਿੱਤਰੋ, ਫਸ ਗਈਆਂ ਕੁੰਡੀਆਂ।
ਹਾਂਜੀ,
ਬਾਹਰ ਬੈਠੇ ਲੋਕੀ ਗੱਲਾਂ ਇਹ ਦੀ ਟੀਮਾਂ ਦੋਨੋਂ ਚੱਲੀਆਂ ਤੇ ਫੇਰ ਭਦੌੜ ਦੀ ਟੀਮ ਦੇ ਇਸ ਵੇਲੇ ਖੇਡ ਮੈਦਾਨ ਵਿੱਚ ਕਾਕਾ ਲੌਂਗੋ ਵਾਲੀ ਕਬੱਡੀ ਪਾ ਰਿਹਾ ਹੈ।
ਬਹੁਤ ਧੰਨਵਾਦ ਆ ਸਾਡੇ ਅੰਕਲ ਜੀ, ਭਦੌੜ ਤੋਂ ਆਇਆ ਸ਼ਮਸ਼ੇਰ ਸਿੰਘ, ਵੱਡੇ ਪਿਆਰ ਸਾਡੇ ਲਈ। ਅਮਨ ਵੀਰਾ ਸਾਡਾ ਭਰਾ, ਵੱਡੀਆਂ ਰਿਸ਼ਤੇਦਾਰੀ ਉਹਨਾਂ ਵੱਲੋਂ ਵੀ ਹੈ। ਉਧਰ ਮਾਨਯੋਗ ਸਤਨਾਮ ਸਿੰਘ ਜੀ ਰਾਹੀ ਬੈਠੇ ਆ, ਇਲਾਕੇ ਦੇ ਵਿੱਚ ਬਹੁਤ ਵੱਡਾ ਨਾਮ ਆ, ਬਹੁਤ ਵਧੀਆ ਇਨਸਾਨ ਹੈ। ਕਹਿੰਦੇ ਮਾਨਯੋਗ ਸਤਨਾਮ ਸਿੰਘ ਜੀ ਰਾਹੀ ਜੋ ਬਹੁਤ ਰਾਹੀ ਸਾਹਿਬ ਨੇ, ਬਹੁਤ ਇਹਨਾਂ ਦਾ ਪਿਆਰ ਹੈ। ਹਰ ਇਲਾਕੇ ਦਾ ਕੋਈ ਵੀ ਵੀਰ ਜਾਂਦਾ, ਇਹ ਗੱਲ ਨਹੀਂ ਹੁੰਦੀ, ਹਰ ਇੱਕ ਨੂੰ ਬੜੇ ਪਿਆਰ ਸਤਿਕਾਰ ਨਾਲ ਮਿਲਦੇ ਆ। ਕਹਿੰਦੇ ਮਾਨਯੋਗ ਸਤਨਾਮ ਸਿੰਘ ਜੀ ਰਾਹੀ ਇੱਕ ਬਹੁਤ ਨਰਮ ਸੁਭਾਅ ਦੇ ਇਨਸਾਨ ਨੇ, ਬਹੁਤ ਵੱਡਾ ਪਿਆਰ ਆ ਪਾਂਡੋਗੇ ਨਗਰ ਦੇ ਵਿੱਚ।
ਕੈਮੀ ਪਰ ਕੰਤੀ ਉਧਰ ਫੜਿਆ ਹੋਇਆ ਗੁੱਟ, ਪੈਂਦੇ ਹੋਏ ਝਟਕੇ ਲੱਗਿਆ ਪਿਆ ਜੋ।
ਜਿਹੜੀ ਭਦੌੜ ਦੀ ਟੀਮ ਇਹ ਇਧਰਲੇ ਪਾਸੇ ਆ ਗਈ ਹੈ, ਭਦੌੜ ਵਾਲੇ ਮੁੰਡੇ ਆ ਗਏ ਗੇਟ ਵਾਲੇ ਪਾਸੇ ਤੇ ਦੂਜੇ ਪਾਸੇ ਮੁੰਡੇ ਖੇਡਦੇ ਆ। ਟੌਪ ਦੇ ਪਲੇਅਰ ਹੈ ਖਾਨ, ਕਬੱਡੀ ਲੌਂਗੋ ਵਾਲੇ ਦੀ ਹੋਈ ਹੈ।
ਕਬੱਡੀ ਇਸ ਵੇਲੇ ਕਾਕਾ ਲੌਂਗੋ ਵਾਲੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪਾਉਣ ਦੇ ਲਈ ਵਾਧਾ ਹੋਇਆ ਹੈ। ਭਾਜੀ ਦੇ ਵਾਲੇ ਚਾਰ ਮਹਿਤਾਬ ਦਾ ਪਿੰਡ ਹੈ। ਕਦੇ ਗੱਲ ਕਹਿੰਦੇ ਸੁੱਖੀ ਵੀਰ ਹੋਣਾ ਦੀ ਹੋਈ ਹੈ। ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ ਕਾਕਾ ਕਾਕਾ ਪਾਉਣ ਦੇ ਲਈ ਵਧਿਆ ਹੋਇਆ ਹੈ। ਭਾਜੀ ਦੇ ਚਾਰ, ਚਾਰਾਂ ਦੇ ਵਿੱਚ ਇੱਕ ਬੜੇ ਪੱਟ ਦੇ ਵੱਜੀ ਪ੍ਰੈਸ। ਦੇਵ ਦਿਆਲਪੁਰੇ ਦਾ ਇਸ਼ਾਰਾ ਹੈ ਨੰਬਰ ਰੇਡਰ ਦਾ ਕਿ ਰਾਜੇ ਕਹਿੰਦੇ ਤੇਰੀ ਗੱਲ ਦਾ ਧੱਕਾ ਲੱਗਣਾ ਪਤੇਰਿਆਂ ਨੂੰ, ਸੱਪਾਂ ਨੂੰ ਸਪੇਰੇ ਕੀ ਹੁੰਦੇ, ਜੱਟ ਕੀਲਦਾ ਸਪੇਰਿਆਂ ਨੂੰ।
ਆਓ ਜੱਟ ਕੀਲ ਦਾ ਸਪੇਰਾ ਨੂੰ, ਉਰਲੇ ਪਾਸੇ ਬੱਬੂ ਹੈ ਭਾਈ ਜੱਗੀ ਵਾਲਾ ਭਦੌੜ ਤੋਂ ਕਾਲਾ ਉਧਰ ਭਾਈ ਸਾਡੇ ਸਤਵੰਤੇ ਵਰਗੇ ਆਸਟ੍ਰੇਲੀਆ ਤੋਂ ਜਸਵਿੰਦਰ ਸਿੰਘ ਵੀ ਡਿਊਟੀ ਹੈ।
ਮੂੰਹ ਪਹੁੰਚੀ ਜੀ, ਮੂੰਹ ਸਪਰੇ।
ਤਾਂ ਇਧਰਲੇ ਪਾਸੇ ਆ ਮੁੰਡੇ ਦਾ ਰਾਮਗੜ੍ਹ ਪਿੰਡ ਹੈ, ਜਿਹਦੇ ਬਰਨਾਲੇ ਦਾ ਲਾਸਟ ਪਿੰਡ ਆ ਜਾਂਦਾ, ਇਹਨੂੰ ਸੇਵਕ ਆਖਿਆ। ਜਿਹੜਾ ਕਮਾਲ ਦਾ ਜੱਫਾ ਲਾ ਕੇ ਮੁੰਡਾ ਕਮਾਲ ਕਰ ਗਿਆ। ਜਦੋਂ ਤਪਾ ਮੰਡੀ ਕਹਿੰਦੇ ਨਾ ਆਹ ਟਰੈਕਟਰ ਦਿੱਤਾ ਸੀ, ਲੌਂਗੋਵਾਲ ਵਾਲਾ ਇੱਕ ਕਬੱਡੀ ਤੋਂ ਘਾਲ ਮਾਰ ਗਿਆ ਸੀ।
ਹਾਂ, ਇੱਕ ਕਬੱਡੀ ਪਿੱਛੇ ਰਹਿ ਗਿਆ ਸੀ ਆਪਣੇ ਇਸ ਵੇਲੇ ਕਬੱਡੀ ਜੱਸਾ ਭਦੌੜ ਵਾਲਾ। ਅਰਜਨ ਦੀ ਗੱਲ, ਜੀ ਖਾਨ ਦੀ ਗੱਲ, ਪੁਸ਼ਪਿੰਦਰ ਦੀ ਗੱਲ, ਕਦੇ ਜੱਗੀ ਹੋਰਾਂ ਦੀ ਗੱਲ ਹੈ ਮੇਰੇ ਵੀਰੋ, ਕਦੇ ਪ੍ਰਦੀਪ ਹੋਰਾਂ ਦੀ, ਕਦੇ ਮਹਿਕ ਹੋਰਾਂ ਦੀ, ਕਦੇ ਭਿੰਡੀ ਭਦੌੜ ਹੋਰਾਂ ਦੀ ਗੱਲ ਹੈ। ਪਰ ਇਸ ਵੇਲੇ ਜੱਸਾ ਹੈ ਜਿਹੜਾ ਭਦੌੜ ਦੀ ਟੀਮ ਲਈ ਤਕੜੇ ਨੰਬਰ ਦਾ ਵਾਅਦਾ ਕਰਦਾ ਹੋਇਆ। ਅਗਲੀ ਕਬੱਡੀ ਵੀਰ ਗੱਲ ਕਰੂਗਾ।
ਹਾਂ, ਕਬੱਡੀ ਪਾਉਣ ਲਈ ਗੱਭਰੂ ਵਾਦਾ ਹੈ। ਭਦੌੜ ਦੀ ਟੀਮ ਚੋਟੀ ਦੀ ਟੀਮ ਹੈ। ਸੁਨੀਲ ਬਾਈ ਜੀ ਆਇਆ, ਬਹੁਤ ਧੰਨਵਾਦ ਸਾਰੇ ਮਿੱਤਰਾਂ ਦਾ। ਆਓ ਜਿਹੜੇ ਵਿਸ਼ੇਸ਼ ਤੌਰ ਤੇ ਸ਼ੇਰੇ ਪੰਜਾਬ ਯੂਥ ਕਲੱਬ ਕਹਿੰਦੇ ਮੁੰਡੇ ਨਿਆਣੇ ਵਾਲਿਆਂ ਦਾ ਵੱਡਾ ਉਪਰਾਲਾ। ਆਹ ਬੰਦੇ ਨੂੰ ਬਘੇਲ ਸਿੰਘ ਜੀ ਆਸਟ੍ਰੇਲੀਆ ਵਾਲੇ ਦਾ ਵੱਡੀ ਸਪੋਰਟ ਹੈ। ਬਘੇਲ ਸਿੰਘ ਜੀ ਆਸਟ੍ਰੇਲੀਆ ਵਾਲੇ ਦੀ, ਦੀਪ ਕੁੰਭਰਵਾਲ ਦੀ, ਸੋਨੀ ਐਮਸੀ ਦੀ, ਤੇ ਨਾਲ ਕਹਿੰਦੇ ਵੀ ਸਾਡਾ ਭਰਾ ਰਾਜਗੜ੍ਹ ਤੋਂ ਪਿਆਰਾ ਯੂਕੇ ਚ ਰਹਿੰਦਾ, ਬਹੁਤ ਵੱਡੀ ਸਪੋਰਟ ਆ ਭਦੌੜ ਦੀ ਟੀਮ ਨੂੰ। ਕਬੱਡੀ ਦਾ ਦੀ ਹੋਈ ਹੈ।
ਕਾਕੇ ਦੀ ਰੇਡ ਪੈ ਗਈ ਉਹਦੇ ਕਾਕੇ ਦੀ। ਰੇਸ਼ਮ ਸੰਧੂ ਸਾਡਾ ਭਰਾ ਕਹਿੰਦਾ ਵੀ ਇੱਕ ਕਾਕੇ ਦੀ ਆਇਆ ਤੇ ਕਹਿੰਦਾ ਵੀ ਅਸੀਂ ਇਕੱਠੇ ਖੇਡਦੇ ਰਹੇ ਹਾਂ। ਲੈ ਵੀ ਰੇਸ਼ਮ ਵੀਰ, ਤੇਰਾ ਵੀ ਧੰਨਵਾਦ ਹੈ। ਲਓ ਕਬੱਡੀ ਇਸ ਵੇਲੇ ਕਾਕਾ ਲੌਂਗੋ ਵਾਲੀਆ ਕਾਕਾ ਤੇ ਦੂਜੇ ਪਾਸੇ ਭਾਗੀ ਵਾਲਾ, ਟੱਕਰ ਸਿਰੇ ਦੀ ਪਾਈਦੇ ਧੱਕੇ ਉੱਖੜ ਦੇ ਪੈਰ ਪਰ ਸਫਲ ਹੋਏ ਗੱਭਰੂ ਹੈ।
ਕਰਤੀ। ਹਾਂਜੀ, ਆ ਲਾਈਨ ਅਪ ਕਰਨਾ ਜੀ। ਹਾਂ, ਕੋਈ ਨਾ, ਬਹੁਤ ਧੰਨਵਾਦ ਹੈ। ਆਹ ਮੈਚ ਲੰਬੀ ਜਿਹੇ ਲੱਗ ਗਿਆ ਤੇ ਦੋ ਮਿੰਟ ਖੜ ਜਾਓ ਬਾਈ, ਹਰ ਇੱਕ ਕਰਿਆ। ਆਹ ਮੈਚ ਜਦੋਂ ਜਦੋਂ ਮੈਚ ਚੱਲਦਾ ਨਾ, ਫੇਰ ਆਸਾ ਜਾ ਕੱਟਿਆ ਕਰੋ, ਫਿਰ ਤਾਂ ਲਾਈਨ ਚੜੀ ਹੁੰਦੀ ਹੈ, ਗਰਾਰੀ ਤੇ ਗਰਾਰੀ ਚੜੀ ਹੁੰਦੀ ਹੈ। ਆਹ ਮੁੰਡੇ ਖੜੇ ਹੋਏ ਆ।
ਹਾਂ, ਫੇਰ ਤੇ ਕਰਾਰੀ ਤੇ ਕਰਾਰੀ ਚੜੀ ਹੁੰਦੀ ਹੈ, ਪਰ ਦੂਜੇ ਪਾਸੇ ਭਦੌੜ ਵਾਲਾ, ਭਦੌੜ ਵਾਲਾ, ਭਦੌੜ ਵਾਲਾ, ਪਰ ਨੰਬਰ ਇਸ ਵੇਲੇ ਰੇਡਰ ਦਾ ਹੈ। ਨੈਣੇਵਾਲ ਤੇ ਸਾਹਨੇਵਾਲ, ਇਹ ਦੋਨੋਂ ਟੀਮਾਂ ਜਿਹੜੀਆਂ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣੀ। ਕਲੀਅਰ ਕਰਨੀ, ਪਤਾ ਕੀ ਹੁੰਦਾ ਖੜੇ
ਹਾਂ
N R I N R I Veer live ਜੁੜੇ ਹੋਏ ਆ ਕੰਤੀ।
ਹਾਂਜੀ, ਬਹੁਤ ਧੰਨਵਾਦ ਹੈ ਭਾਈ ਅਮਨ ਹੈ। ਐਨ ਆਰ ਆਈ ਵੀਰਾਂ ਦੀ ਤਾਂ ਬਹੁਤ ਵੱਡੀ ਦੇਣ ਹੈ ਚੱਕੀ ਬਾਈ ਆਪਣੀ। ਸਾਰਿਆਂ ਦਾ ਮੈਂ ਕਹੂੰਗੇ ਆ ਮੈਂ ਤੋਂ ਬਾਅਦ ਤੇਰੀ ਹਾਜ਼ਰੀ ਲਵਾਉਂਗਾ। ਬੈਠੇ ਆ ਸਕਰੀਨਾਂ ਤੇ ਯਾਰਾਂ ਦੋਸਤਾਂ ਦੇ ਨਾਲ। ਅਮਨ ਕਹਿੰਦਾ ਵੱਡੀਆਂ ਵੱਡੀਆਂ ਸਕਰੀਨਾਂ ਲੱਗੀਆਂ ਨੇ, ਮੁੰਡੇ ਨੇ ਸੁੱਤੀ ਵੀ ਮਾਰੀ ਹੈ ਵੀ ਸਾਡੇ ਪਿੰਡ ਦਾ ਨੈਣੇਵਾਲ ਦਾ ਤੇਰਵਾਂ ਸ਼ਾਨਦਾਰ ਕਬੱਡੀ ਕੱਪ ਚੱਲ ਰਿਹਾ, ਵੀ ਆਪਾਂ ਮੈਚ ਵੀ ਦੇਖਣਾ। ਆਓ ਯਾਰਾਂ ਦੋਸਤਾਂ ਦੇ ਨਾਲ। ਉਹ ਅਮਨ ਕਹਿੰਦਾ ਵੀ ਉਹ ਯਾਰ ਦੋਸਤ ਬੈਠੇ ਆ ਜਿਹੜੇ ਟੋਪੀ ਵਾਲੇ ਕਹਿੰਦੇ।
ਹਾਂ, ਜਿਹੜੇ ਇੱਕ ਆਵਾਜ਼ ਮਾਰੀ ਤੋਂ ਨਾਲ ਖੜਦੇ ਆਪਾਂ ਇਧਰਲੀ ਸਾਈਡ, ਰਾਮਗੜ੍ਹ ਵਾਲਾ ਸੇਵਕ ਲਾ ਤਕੜਾ ਜੱਫਾ, ਨੰਬਰ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਜੱਸਾ ਭਦਾੜ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਪਹਿਲੇ ਸੈਮੀ ਦੀਆਂ ਦੋਨੋਂ ਟੀਮਾਂ ਨੈਣੇ ਵਾਲਾ ਤੇ ਥਾਂਦੇ ਵਾਲਾ, ਇਹ ਜਲਦੀ ਦੇ ਨਾਲ ਟੀਮਾਂ ਦੇ ਪਲੇਅਰ ਜਿਹੜਾ ਹੈ, ਉਹ ਗਰਾਊਂਡ ਦੇ ਵਿੱਚ ਆ ਜਾਣਗੇ।
ਹਾਂ ਹਾਂਜੀ, ਇੱਕ ਨਾ ਬੇਨਤੀ ਹੈ, ਜਦੋਂ ਮੈਚ ਖਤਮ ਹੋ ਗਿਆ ਦੋਨੇ ਟੀਮਾਂ ਨੂੰ ਲਾਈਨ ਅਪ ਹੀ ਕਰ ਲੈਣੇ ਇਹਨਾਂ ਨੂੰ, ਇਹ ਨੋਟ ਰੱਖਣਾ ਸਾਡੇ ਵੀਰ।
ਕਬੱਡੀ ਜੱਸੇ ਦੀ।
ਅਸੀਂ ਇੰਟਰੋਡਕਸ਼ਨ ਕਰਾਉਣੀ ਹੈ। ਕਬੱਡੀ ਕਬੱਡੀ ਹੋ ਗਈ ਦੇਖੋ। ਹਾਂ, ਪਰ ਨੰਬਰ ਕਹਿੰਦੇ ਭਦੌੜੀਆ ਜੱਸਾ ਜੋੜਦਾ ਹੋਇਆ। ਜੱਗੀ ਬਾਈ ਹੈ, ਬਖਸ਼ੀ ਸਰ ਗਿਆ, ਲਾਲੇ ਭੁੱਲਰ ਗਿਆ, ਨਾਲ ਜਸਵਿੰਦਰ ਵਰਗਾ, ਲਾਲੀ ਭੁੱਲਰ ਭਾਈ ਜਸਵਿੰਦਰ ਕੈਨੇਡਾ ਦੇ ਰਹਿੰਦਾ। ਗੱਲਾਂ
ਸਤਵੰਤੇ ਹੋਣਾ ਦਾ ਪਿੰਡ ਹੈ, ਗੱਲ ਕਹਿੰਦੇ ਗੁਰਪ੍ਰੀਤ ਵੀਰ ਹੋਣਾ ਦੀ ਹੁੰਦੀ ਹੈ ਔਰ ਭਦੌੜ ਦੇ ਖੇਡ ਮੇਲੇ ਦੀ ਵੀ ਗੱਲ ਹੁੰਦੀ ਹੈ। ਪਰ ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ ਭਾਗੀ ਦੀ ਟੀਮ ਦੇ ਵੱਲੋਂ ਪੈ ਰਹੀ ਹੈ। ਚਾਰ ਇਸ ਵੇਲੇ ਤਿਆਰ ਬਰ ਤਿਆਰ ਹੈ। ਨਾਲ ਦੇਖਦਾ ਵੀ ਕਹਿੰਦੇ ਪਈ ਹੋਈ ਕਬੱਡੀ, ਪਰ ਕਹਿੰਦੇ ਸਿੱਖ ਸਰਦਾਰ ਗੱਭਰੂ ਕੋਸ਼ਿਸ਼ ਕਰਦਾ ਹੈ। ਨੰਬਰ ਇਸ ਵੇਲੇ ਭਾਗੀ ਦੀ ਟੀਮ ਦੇ ਲਈ ਭਾਗੀ ਨੇ ਜੋੜ ਦਿੱਤਾ ਹੈ।
ਉਧਰ ਬਾਈ ਬੂਟਾ ਰਾਈਏ ਤੋਂ ਸਾਡਾ ਭਰਾ ਜਿਹੜਾ ਖਾਨ ਰਾਈਏ, ਪੰਦਰਾਂ ਤੇ ਸੋਲਾਂ ਤਰੀਕ ਦਾ ਟੂਰਨਾਮੈਂਟ ਸੀ ਨਾ, ਉਹ ਕਹਿੰਦੇ ਵੀ ਉਸ ਦਿਨ ਦੇ ਕਈ ਪਿੰਡ ਦੇ ਵਿੱਚ ਮੈਰਿਜ ਆ ਗਈ ਹੈ, ਵਿਆਹ ਆ ਗਿਆ, ਉਹ ਥੋੜਾ ਜਿਹਾ ਪਿੱਛੇ ਕਰਤਾ। ਇਹ ਵੀ ਅਸੀਂ ਦੱਸ ਦਈਏ ਸਾਡੇ ਮਿੱਤਰਾਂ ਨੂੰ। ਬਾਹ ਤੁਹਾਡਾ ਬੂਟਾ ਬਾਈ ਹੈ ਗੁਰਜੰਟ ਸਿੰਘ ਜੀ, ਜੋ ਦੌਲੀ ਦੇ ਫਾਦਰ ਸਾਹਿਬ ਵੱਡੇ ਪਿਆਰ ਉਹਨਾਂ ਵੱਲੋਂ ਆਇਆ, ਧੰਨਵਾਦ ਕਰਦੇ ਆ। ਲੌਂਗੋਵਾਲੀਆ ਕਾਕਾ ਭਦੌੜ ਦੀ ਟੀਮ ਦੇ ਲਈ ਨੰਬਰ ਜਿਹੜਾ ਜੋੜਦਾ ਹੋਇਆ। ਪਹਿਲੇ ਪਾਸੇ ਭਾਗੀ ਦੇ ਵਾਲੇ ਮੁੰਡੇ ਆ।
ਮੈਚ ਸਮਾਪਤ ਜੀ।
ਦੋਨੇ ਟੀਮਾਂ ਨੂੰ ਲਾਈਨ ਅਪ ਕਰ ਲਓ ਜੀ।
ਆ ਦੋਨੋਂ ਟੀਮਾਂ ਲਾਈਨ ਅਪ ਹੋ ਜਾਓ ਜੀ। ਭਦੌੜ ਦੀ ਟੀਮ ਜਿਹੜੀ ਇਸ ਮੈਚ ਦੀ ਜੇਤੂ ਟੀਮ ਹੈ।
ਹਾਂਜੀ, ਦੋਨੇ ਟੀਮਾਂ ਨੂੰ ਲਾਈਨ ਅਪ ਕਰ ਲਓ। ਮੈਂ ਬੇਨਤੀ ਕਰਦਾ ਗੁਰਪ੍ਰੀਤ ਵੀਰੇ, ਗਗਨਾ ਸਰਪੰਚ ਸਾਡੇ ਸੈਣੀ ਜੀ।
ਇਹ ਦੂਜਾ ਮੈਚ ਰਾਈਟਰ ਦੀ ਟੀਮ ਨਾਲ ਖੇਡੂਗੀ ਜੀ।
ਹਾਂਜੀ।
ਜਿਨ੍ਹਾਂ ਦੀਆਂ।